ਪੰਜਾਬੀ ਲਾਇਬ੍ਰੇਰੀ ਚੈਨਲ ਤੇ ਤੁਹਾਡਾ ਸਵਾਗਤ ਕੀਤਾ ਜਾਂਦਾ ਹੈ। ਜਿਵੇਂ ਕਿ ਅਸੀਂ ਪਹਿਲੀ ਵੀਡੀਓ ਵਿੱਚ ਪੜ੍ਹ ਚੁੱਕੇ ਹਾਂ ਕਿ ਪੰਜਾਬੀ ਵਰਣਮਾਲਾ ਕੀ ਹੁੰਦੀ ਹੈ ਤੇ ਪੰਜਾਬੀ ਵਰਣਮਾਲਾ ਨੂੰ ਕਿੰਨੇ ਭਾਗਾਂ ਵਿੱਚ ਵੰਡਿਆ ਜਾਂਦਾ? ਦੋ, ਸਵਰ ਤੇ ਵਿਅੰਜਨ। ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਸਾਡੀ ਪੰਜਾਬੀ ਵਿੱਚ ਕੇਵਲ ਤਿੰਨ ਹੀ ਸਵਰ ਹਨ, ਊੜਾ, ਐੜਾ, ਈੜੀ। ਸੋ ਇਹਨਾਂ ਦੀ ਸਹਾਇਤਾ ਨਾਲ ਸਵਰ ਧੁਨੀਆਂ ਬਣਦੀਆਂ ਹਨ, ਜੋ ਕਿ ਹੇਠ ਲਿਖੇ ਅਨੁਸਾਰ ਹਨ। ਮੁਕਤਾ, ਆ, ਏ, ਈ, ਊ, ਊ, ਏ, ਐ, ਓ, ਔ। ਸੋ ਇਹ ਹਨ ਸਾਡੀਆਂ ਸਵਰ ਧੁਨੀਆਂ, ਜੋ ਕਿ ਸਵਰਾਂ ਦੀ ਸਹਾਇਤਾ ਨਾਲ ਬਣਦੀਆਂ ਹਨ ਤੇ ਇਹਨਾਂ ਦੀ ਗਿਣਤੀ 10 ਹੁੰਦੀ ਹੈ। ਸੋ ਅੱਗੇ ਅਸੀਂ ਚਰਚਾ ਕਰਾਂਗੇ ਨਾਸਕੀ ਧੁਨੀਆਂ, ਜਿਨ੍ਹਾਂ ਨੂੰ ਅਸੀਂ ਅਨੁਨਾਸਿਕ ਧੁਨੀਆਂ ਵੀ ਬੋਲ ਸਕਦੇ ਹਾਂ। ਨਾਸਕੀ ਧੁਨੀਆਂ ਉਹ ਹੁੰਦੀਆਂ ਹਨ ਜਿਨ੍ਹਾਂ ਦਾ ਉਚਾਰਨ ਨੱਕ ਵਿੱਚੋਂ ਕੀਤਾ ਜਾਂਦਾ ਹੈ। ਜਿਵੇਂ ਕਿ ਤੁਸੀਂ ਇੱਥੇ ਦੇਖ ਸਕਦੇ ਹੋ, ਅੰਗਾ, ਐਈਆਂ, ਨਾਣਾ, ਨੰਨਾ, ਮੰਮਾ। ਇਹ ਨਾਸਕੀ ਧੁਨੀਆਂ ਹਨ ਤੇ ਜਿਨ੍ਹਾਂ ਦੀ ਗਿਣਤੀ ਪੰਜ ਹੈ। ਸੋ ਮੈਂ ਆਸ ਕਰਦੀ ਹਾਂ ਕਿ ਤੁਹਾਨੂੰ ਮੇਰੀ ਇਹ ਵੀਡੀਓ ਬਹੁਤ ਜ਼ਿਆਦਾ ਪਸੰਦ ਆਈ ਹੋਵੇਗੀ। ਕੱਲ੍ਹ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਨਾਲ। ਧੰਨਵਾਦ।